ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਫਰਨੀਚਰ ਮਾਰਕੀਟ ਜੋ ਚੰਡੀਗੜ੍ਹ ਮੋਹਾਲੀ ਬਾਰਡਰ ਦੇ ਉੱਤੇ ਬਣੀ ਹੋਈ ਸੀ, ਉਸ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ ਉਸ ਜਗ੍ਹਾ ਤੋਂ ਉਠਾ ਦਿੱਤਾ ਸੀ, ਜਗ੍ਹਾ ਖਾਲੀ ਕਰਵਾ ਦਿੱਤੀ ਸੀ। ਦੱਸ ਦਿੰਦੇ ਕਾਫੀ ਲੰਬੇ ਸਮੇਂ ਤੋਂ ਜਗ੍ਹਾ ਉੱਤੇ ਫਰਨੀਚਰ ਮਾਰਕੀਟ ਬਣੀ ਹੋਈ ਸੀ। ਕਾਫੀ ਲੋਕ ਉਸ ਜਗ੍ਹਾ ਉੱਤੋਂ ਆਪਣਾ ਫਰਨੀਚਰ ਤੇ ਹੋਰ ਵੀ ਕਈ ਸਮਾਨ ਖਰੀਦਦੇ ਸੀ, ਪਰ ਜਦੋਂ ਤੋਂ ਉਹ ਮਾਰਕੀਟ ਉਸ ਜਗ੍ਹਾ ਤੋਂ ਚਲੀ ਗਈ, ਉਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਸੀ ਕਿ ਹੁਣ ਉਹ ਸਮਾਨ ਕਿੱਥੋਂ ਖਰੀਦਣਗੇ, ਕਿੱਥੋਂ ਫਰਨੀਚਰ ਖਰੀਦਣਗੇ, ਕਿਉਂਕਿ ਕਾਫੀ ਰੇਟਾਂ ਦਾ ਫਰਕ ਸੀ। ਤਾਂ ਇਸ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਹੁਣ ਮਨਮਰਜ਼ੀ ਦੇ ਰੇਟ ਜਿਹੜੇ ਲੱਗਣੇ ਸ਼ੁਰੂ ਹੋ ਗਏ ਸੀ। ਪਰ ਦੱਸ ਦਿੰਦੇ ਹਾਂ, ਉਹ ਮਾਰਕੀਟ ਜਦੋਂ ਉੱਥੋਂ ਹਟਾਈ ਗਈ, ਉਸ ਤੋਂ ਬਾਅਦ ਫਿਰ ਉਹ ਮਾਰਕੀਟ ਹੁਣ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਬਣਨੀ ਸ਼ੁਰੂ ਹੋ ਗਈ ਹੈ। ਤਸਵੀਰਾਂ ਦਿਖਾ ਦਿੰਦੇ ਹਾਂ, ਉਹ ਸਾਹਮਣੇ ਇਹ ਬੂਥਗੜ੍ਹ ਲਾਈਟਾਂ ਨੇ ਜੋ ਕਿ ਕਰਾਲੀ ਚੰਡੀਗੜ੍ਹ ਰੋਡ ਦੇ ਉੱਤੇ, ਤਾਂ ਸਟੇਡੀਅਮ ਰੋਡ ਵੀ ਇਸ ਨੂੰ ਕਿਹਾ ਜਾਂਦਾ ਹੈ। ਉਸ ਜਗ੍ਹਾ ਤੋਂ ਲੈ ਕੇ ਫਿਰ ਇਹ ਮਾਰਕੀਟ ਐ ਘੁੰਮਦੀ ਹੋਈ ਅ, ਸੜਕ ਕਿਨਾਰੇ ਤੁਸੀਂ ਦੇਖੋ ਕਿ ਅਲੱਗ-ਅਲੱਗ ਦੁਕਾਨਾਂ ਬਣ ਚੁੱਕੀਆਂ ਨੇ, ਭਾਵੇਂ ਉਸ ਦੇ ਵਿੱਚ ਹਾਰਡਵੇਅਰ ਦੀ ਦੁਕਾਨ ਹੋਵੇ, ਪਲਾਈ ਦੀ ਦੁਕਾਨ ਹੋਵੇ, ਕਿਸੇ ਨੇ ਕੋਈ ਬੈੱਡ ਖਰੀਦਣੇ ਨੇ, ਕਿਸੇ ਨੇ ਕੋਈ ਆਪਣਾ ਅਲਮਾਰੀ ਖਰੀਦਣੀ ਹੈ, ਤਾਂ ਸਾਰੀ ਦੁਕਾਨਾਂ ਇਸ ਰੋਡ ਦੇ ਉੱਤੇ ਬਣ ਗਈਆਂ ਨੇ। ਤੇ ਇੱਧਰ ਹੁਣ ਨਿਊ ਚੰਡੀਗੜ੍ਹ ਦੇ ਲੋਕਾਂ ਨੂੰ ਵੀ ਫਾਇਦਾ ਹੋਏਗਾ ਤੇ ਦੂਜੇ ਪਾਸੇ ਆਪਾਂ ਗੱਲ ਕਰੀਏ ਚੰਡੀਗੜ੍ਹ ਦੀ ਵੀ, ਕਿਉਂਕਿ ਚੰਡੀਗੜ੍ਹ ਤੋਂ ਜਦੋਂ ਬੰਦਾ ਸਟੇਡੀਅਮ ਰੋਡ, ਜੇ ਆਪਾਂ ਗੱਲ ਕਰੀਏ ਤਾਂ ਡੱਡੂ ਮਾਜਰਾ ਧਨਾਸ ਤੋਂ ਹੋ ਕੇ ਸਿੱਧਾ ਰੋਡ ਇਹ ਨਿਊ ਚੰਡੀਗੜ੍ਹ ਸਟੇਡੀਅਮ ਰੋਡ ਤੇ ਜਾਂਦਾ ਹੈ, ਜਿੱਥੇ ਕਿ ਨਾ ਕੋਈ ਟ੍ਰੈਫਿਕ, ਨਾ ਕੋਈ ਲਾਈਟ, ਸਿੱਧਾ ਆਣ ਕੇ ਆਪਣਾ ਸਮਾਨ ਬੰਦਾ ਖਰੀਦ ਸਕਦਾ ਹੈ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਦੁਕਾਨਦਾਰ ਵੀ ਹੋਣਗੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਉਸ ਜਗ੍ਹਾ ਚੰਡੀਗੜ੍ਹ ਤੋਂ ਅ, ਜਦੋਂ ਇਹਨਾਂ ਨੂੰ ਉਠਾਇਆ ਗਿਆ, ਉਸ ਤੋਂ ਬਾਅਦ ਫਿਰ ਇਹਨਾਂ ਨੇ ਇਸ ਤਰੀਕੇ ਦੇ ਨਾਲ ਜਿਹੜੀਆਂ ਦੁਕਾਨਾਂ ਖੋਲ੍ਹੀਆਂ ਨੇ, ਤਾਂ ਉਸ ਤੋਂ ਬਾਅਦ ਕਿੰਨਾ ਕੁ ਗ੍ਰਾਹਕਾਂ ਦਾ ਫਾਇਦਾ ਹੋਵੇਗਾ ਜਾਂ ਕਿੰਨਾ ਕੁ ਉਹਨਾਂ ਨੂੰ ਜਿਹੜਾ ਉਸ ਉਸ ਤੋਂ ਬਾਅਦ ਮੁਸ਼ਕਲ ਹੋਈ ਹੈ। ਤਾਂ ਦੁਕਾਨਦਾਰ ਜਿਹੜੇ ਪ੍ਰਧਾਨ ਨੇ ਉਹ ਵੀ ਸਾਡੇ ਨਾਲ ਹੋਣਗੇ, ਇਸ ਤੋਂ ਦੁਕਾਨਦਾਰ ਵੀ ਸਾਡੇ ਨਾਲ ਹੋਣਗੇ। ਅਸੀਂ ਗੱਲਬਾਤ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਕਰਨ ਦੀ, ਕਿਉਂਕਿ ਅਸੀਂ ਲੋਕਾਂ ਦਾ ਫਾਇਦਾ ਕਰਾਉਣਾ ਹੈ। ਜਿਹੜੇ ਇਲਾਕੇ ਦੇ ਲੋਕ ਨੇ ਉਹ ਵੀ ਆਪਣਾ ਕੋਈ ਫਰਨੀਚਰ, ਕਿਸੇ ਨੇ ਪਲਾਈ, ਕਿਸੇ ਨੇ ਆਪਣੇ ਨਵੇਂ ਘਰ ਦਾ ਕੰਮ ਸ਼ੁਰੂ ਕਰਵਾਉਣਾ ਹੈ, ਤਾਂ ਇਸ ਮਾਰਕੀਟ ਦੇ ਵਿੱਚ ਬਹੁਤ ਵੱਡਾ ਅ, ਉਹਨਾਂ ਨੂੰ ਫਾਇਦਾ ਹੋਏਗਾ, ਕਿਉਂਕਿ ਨਿਊ ਚੰਡੀਗੜ੍ਹ ਦੇ ਵਿੱਚ ਪਹਿਲਾਂ ਜੇ ਆਪਾਂ ਗੱਲ ਕਰੀਏ ਲੋਕਾਂ ਨੂੰ ਚੰਡੀਗੜ੍ਹ, ਜਿਹੜੀ ਚੰਡੀਗੜ੍ਹ ਦੀ ਮਾਰਕੀਟ ਹੈ ਫਰਨੀਚਰ ਮਾਰਕੀਟ, ਉੱਥੇ ਜਾਣਾ ਪੈਂਦਾ ਸੀ। ਪਰ ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਕਿ ਆਹ ਮਾਰਕੀਟ ਦੇ ਜੇ ਪੂਰੇ ਦੁਕਾਨਦਾਰ ਨੇ ਤੇ ਨਾਲ ਦੀ ਨਾਲ ਮਾਰਕੀਟ ਪ੍ਰਧਾਨ ਤੇ ਲੇਬਰ ਸਾਡੇ ਨਾਲ, ਅ, ਗੱਲਬਾਤ ਕਰਦੇ ਹਾਂ ਕਿ ਚੰਡੀਗੜ੍ਹ ਤੋਂ ਬਾਅਦ ਫਿਰ ਕਿੰਨਾ ਕੁ ਮੁਸ਼ਕਲ ਹੋਇਆ ਜਦੋਂ ਚੰਡੀਗੜ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਉਸ ਜਗ੍ਹਾ ਤੋਂ ਉਠਾ ਦਿੱਤਾ ਸੀ, ਜਗ੍ਹਾ ਖਾਲੀ ਕਰਵਾ ਲਈ ਸੀ। ਤਾਂ ਪ੍ਰਧਾਨ ਜੀ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਨਿਤਿਨ ਕੁਮਾਰ ਹੈ।
ਨਿਤਿਨ ਜੀ, ਅ, ਚੰਡੀਗੜ੍ਹ ਤੋਂ ਜਦੋਂ ਦੁਕਾਨਾਂ ਉਠਾਈਆਂ ਗਈਆਂ, ਕਾਫੀ ਲੋਕਾਂ ਦੇ ਮਨਾਂ ਵਿੱਚ ਇਹ ਹੋ ਗਿਆ ਕਿ ਹੁਣ ਸਮਾਨ ਕਿੱਥੋਂ ਖਰੀਦਾਂਗੇ, ਦੁਕਾਨਦਾਰ ਕਿੱਥੇ ਚਲੇ ਗਏ, ਇੰਨੀਆਂ ਦੁਕਾਨਾਂ ਸੀ, ਕਾਫੀ ਲੰਬੇ ਸਮੇਂ ਤੁਸੀਂ ਬੈਠੇ ਸੀ। ਤਾਂ ਇਹ ਹੁਣ ਨਿਊ ਚੰਡੀਗੜ੍ਹ ਏਰੀਆ ਵਿੱਚ ਦੁਕਾਨਾਂ ਦੀ ਮਾਰਕੀਟ ਬਣਨੀ ਸ਼ੁਰੂ ਹੋ ਗਈ, ਤਾਂ ਇਸ ਦੇ ਨਾਲ ਚੰਡੀਗੜ੍ਹ ਦੇ ਤੇ ਨਿਊ ਚੰਡੀਗੜ੍ਹ ਦੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਣ ਜਾ ਰਿਹਾ?
ਸਰ, ਹੁਣ ਬਹੁਤ ਫਾਇਦਾ ਹੋ ਰਹਾ। ਪਤਾ ਕਿ ਸਰ, ਐਕਚੁਅਲੀ ਜਿਹੜੇ ਅਲੱਗ-ਅਲੱਗ ਦੁਕਾਨਦਾਰ ਹੈ, ਉਹ ਨਜਾਇਜ਼ ਫਾਇਦਾ ਉਠਾ ਰਹੇ ਥੇ। ਕਸਟਮਰ ਨੂੰ ਪਤਾ ਨਹੀਂ ਸੀਗਾ ਕਿ ਹੁਣ ਜਿਹੜੇ ਫਰਨੀਚਰ ਮਾਰਕੀਟ ਚੰਡੀਗੜ੍ਹ ਵਾਲੇ ਕਸ- ਦੁਕਾਨਦਾਰ ਸੀਗੇ, ਹੁਣ ਕਿੱਥੇ ਗਏ। ਉਹਨਾਂ ਨੂੰ ਹੁਣ ਪਤਾ ਕਰਨ ਵਾਸਤੇ ਅਸੀਂ ਤੁਹਾਨੂੰ ਬੁਲਾਇਆ ਕਿ ਤੁਸੀਂ ਮੀਡੀਆ ਰਾਹੀਂ ਹਰੇਕ ਕਸਟਮਰ ਨੂੰ ਸਾਡੇ ਐਗਰੀ ਕਰੋਗੇ ਕਿ ਚਲੋ ਚੰਡੀਗੜ੍ਹ ਵਾਲੇ ਜਿਹੜੇ ਦੁਕਾਨਦਾਰ ਸੀਗੇ, ਉਹ ਨਿਊ ਚੰਡੀਗੜ੍ਹ ਓਮੈਕਸ ਦੇ ਵਿੱਚ ਆ ਗਏ।
ਅੱਛਾ, ਇਸ ਦੱਸਿਆ ਜਾ ਰਿਹਾ ਕਿ ਇੱਥੇ ਹਰ ਇੱਕ ਦੁਕਾਨ ਖੁੱਲ੍ਹ ਗਈ ਹੈ, ਭਾਵੇਂ ਕਿਸੇ ਨੇ ਹਾਰਡਵੇਅਰ ਦਾ ਮਾਰਬਲ ਲੈਣਾ, ਕਿਸੇ ਨੇ ਬੈੱਡ ਲੈਣਾ, ਕਿਸੇ ਨੇ ਪਲਾਈ ਲੈਣੀ ਹੈ, ਸਾਰਾ ਸਮਾਨ ਇੱਕੇ ਮਾਰਕੀਟ 'ਚ।
ਹਾਂਜੀ, ਸਾਰਾ ਸਾਰਾ ਕੁਝ ਮਿਲੇਗਾ ਸਰ। ਟਾਇਲ, ਮਾਰਬਲ, ਹਾਰਡਵੇਅਰ ਹੈ, ਪਲਾਈ ਹੈ, ਕੁਝ ਵੀ ਲੈ ਲਓ ਸਰ, ਸਾਰਾ ਕੁਝ A to Z ਮਿਲੇਗਾ ਉਰੇ।
ਜਿਹੜਾ ਰੇਟ ਫਰਨੀਚਰ ਮਾਰਕੀਟ ਸੀ ਤੁਹਾਡਾ, ਮਤਲਬ ਕਾਫੀ ਲੋਕਾਂ ਨੇ ਫਾਇਦਾ ਲਿਆ ਉੱਥੇ ਬੈੱਡਾਂ ਦਾ, ਕਾਫੀ ਹੋਰ ਸਮਾਨ ਦਾ ਵੀ, ਉਹੀ ਰੇਟ ਮਿਲੇਗਾ ਜਾਂ ਵਧਾ ਕੇ ਤੁਸੀਂ ਲਾਇਆ ਕਿ ਸਾਡਾ ਨਵਾਂ ਸ਼ੁਰੂ ਕਰ?
ਉਹੀ ਉਹੀ ਰੇਟ ਉਹੀ ਰੇਟ ਮਿਲੇਗਾ, ਘੱਟ ਤੋਂ ਘੱਟ ਰੇਟ ਮਿਲੇਗਾ, ਜੋ ਉਸ ਤੋਂ ਵੀ ਘੱਟ ਮੇ ਰੇਟ ਮਿਲੇਗਾ।
ਲੱਕੜੀ ਦੀ ਕੁਆਲਿਟੀ ਕਿੰਨੀ ਕੁ ਹੋਏਗੀ? ਕਿਉਂਕਿ ਲੱਕੜ ਨੂੰ ਲੈ ਕੇ ਕਾਫੀ ਲੋਕਾਂ ਸਵਾਲ ਨੇ ਕਿ ਕਈ ਵਾਰ ਹਲਕੀ ਲੱਕੜ ਦੇ ਬੈੱਡ ਜਾਂ ਫਿਰ ਹੋਰ ਬਣਾਉਂਦੇ ਨੇ, ਜਿਸ ਤੋਂ ਬਾਅਦ ਜਾ ਕੇ ਸਾਨੂੰ ਮੁਸ਼ਕਲ ਹੁੰਦਾ ਹੈ। ਲੱਕੜੀ ਵਾਸਤੇ ਹੁਣ ਕਿੰਨਾ ਕੁ ਤੁਹਾਡਾ ਗਰੰਟੀ ਸ਼ੁਦਾ ਹੋਏਗਾ ਇਸ ਜਗ੍ਹਾ?
ਗਰੰਟੀ ਫੁੱਲ ਹੋਏਗੀ, ਵਧੀਆ ਗ- ਹੋਏਗੀ। ਦੁਕਾਨਦਾਰ ਹੈਗੇ ਆ ਕੋਈ, ਤੁਸੀਂ ਮੇਲੇ 'ਚ ਤਾਂ ਮਾਲ ਲੈ ਨਹੀਂ ਰਹੇ, ਦੁਬਾਰਾ ਦੁਕਾਨਦਾਰ ਮਿਲੇਗਾ ਨਹੀਂ। ਜੇ ਕੋਈ ਕੰਪਲੇਂਟ ਹੁੰਦੀ ਆ ਤੁਹਾਡੀ, ਰਿਪੇਅਰ ਕਰਕੇ ਦੇਵਾਂਗੇ, ਸਾਰਾ ਕੁਝ ਕਰਕੇ ਦੇਵਾਂਗੇ।
ਤਾਂ ਕਾਫੀ ਜਦੋਂ ਅ, ਦੁਕਾਨਾਂ ਉੱਥੋਂ ਉਠਾਈਆਂ ਗਈਆਂ, ਕਾਫੀ ਲੇਬਰ ਨੂੰ ਵੀ ਮੁਸ਼ਕਲ ਹੋਇਆ, ਉਹਨਾਂ ਦਾ ਵੀ ਕੰਮ ਚੱਲਦਾ ਸੀ, ਤੁਹਾਡਾ ਵੀ ਕੰਮ ਲੱਖਾਂ ਰੁਪਏ ਦਾ ਸੀ, ਪਰ ਉਸ ਤੋਂ ਬਾਅਦ ਕਿੰਨਾ ਕੁ ਤੁਹਾਨੂੰ ਔਖਾ ਹੋਇਆ ਜਗ੍ਹਾ ਲੱਭਣੀ ਵੀ ਕਿ ਅਸੀਂ ਕਿੱਥੇ ਬੈਠੀ ਜਾ ਕੇ?
ਬਸ ਥੋੜ੍ਹਾ ਜਿਹਾ ਟਾਈਮ ਲੱਗਿਆ ਵਾ, ਦੋ ਤਿੰਨ ਮਹੀਨੇ ਸੈੱਟ ਹੋ ਗਏ, ਬਾਕੀ ਹੋਰ ਵੀ ਹੋ ਜਾਏਗਾ।
ਹੂੰ
ਸੱਠ ਸੱਤਰ ਦੁਕਾਨਾਂ ਆ ਗਈਆਂ ਉਰੇ ਇਸ ਮਾਰਕੀਟ ਦੇ ਵਿੱਚ ਹੁਣ, ਬਾਕੀ ਹੋਰ ਆ ਰਹੀ ਆ ਵਾ ਅੱਗੇ, ਹੋਰ ਮਾਰਕੀਟ ਬਣ ਰਹੀ ਆ।
ਹੂੰ ਹੂੰ ਚੌਰੀ ਮਾਰਕੀਟ
ਤਕਰੀਬਨ ਸੱਤਰ ਪਰਸੈਂਟ ਬੰਦੇ ਇੱਥੇ ਆ ਗਏ ਹੋਏ ਆ।
ਇੱਥੇ ਆ ਗਏ। ਬਿਲਕੁਲ ਪ੍ਰਧਾਨ ਜੀ, ਹੁਣ ਜ- ਜਿਹੜਾ ਲੱਗਦਾ ਕਿ ਦੋਨੇ ਪਾਸੇ, ਜੇ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ, ਨਿਊ ਚੰਡੀਗੜ੍ਹ ਦੀ ਗੱਲ ਕਰੀਏ, ਤਾਂ ਦੋਨੇ ਪਾਸੇ ਦੇ ਜਿਹੜੇ ਗ੍ਰਾਹਕ ਨੇ ਜੋ ਖਰੀਦਣ ਵਾਲੇ ਨੇ, ਉਹਨਾਂ ਨੂੰ ਫਾਇਦਾ ਹੋ ਜਾਏਗਾ, ਕਿਉਂਕਿ ਅ, ਬਿਲਕੁਲ ਪੁਆਇੰਟ ਤੇ ਹੈ ਤੁਹਾਡਾ ਇਹ।
ਜੀ ਸਰ, ਜੀ ਸਰ, ਇਹ ਬਿਲਕੁਲ ਟੀ ਪੁਆਇੰਟ ਤੇ ਸਰ। ਕਸਟਮਰ ਨੂੰ ਸਿੱਧਾ ਆਣਾ, ਨਾ ਕੋਈ ਲਾਈਟ ਹੈ ਸਰ, ਨਾ ਕੋਈ ਉਰੇ ਜਾਮ ਹੈ, ਬਿਲਕੁਲ ਸਿੱਧਾ ਰਸਤਾ ਸਰ।
ਇਹ ਕਿੱਥੇ ਲੋਕੇਸ਼ਨ ਜਿਹੜਾ ਦੱਸ ਦਿਓ ਦਰਸ਼ਕਾਂ ਨੂੰ ਜਿਹੜੇ ਦੇਖਣ ਵਾਲੇ ਨੇ।
ਇਹ ਇਹ ਸਰ ਨਾ, ਇਹ ਆਪਣਾ ਨਿਊ ਸਟੇਡੀਅਮ ਰੋਡ, ਇਹ ਬੂਥਗੜ੍ਹ ਟੀ ਪੁਆਇੰਟ ਤੇ ਹੈ ਸਰ। ਇੱਕ ਰਸਤਾ ਉੱਧਰ ਬੱਦੀ ਨੂੰ ਜਾਂਦਾ, ਇੱਕ ਜਾਂਦਾ ਸਰ ਇੱਧਰ ਕੁਰਾਲੀ ਖਰੜ ਨੂੰ।
ਅੱਛਾ, ਜਿਹੜਾ ਤੁਸੀਂ ਫਰਨੀਚਰ ਤਿਆਰ ਕਰਦੇ ਹੋ, ਬੰਦੇ ਨੇ ਆਪਣਾ ਤਿਆਰ ਕਰਾਉਣਾ ਹੋਵੇ, ਆਪਣੇ ਸਾਈ ਦੇ ਕੇ ਕਰਾਉਣਾ ਹੋਵੇ ਜਾਂ ਆਪਣੀ ਪਸੰਦ ਦਾ ਕਰਾਉਣਾ ਹੋਵੇ, ਉਹ ਵੀ ਤੁਹਾਡੇ ਕੋਲ ਹੋ ਜੀ?
ਹਾਂਜੀ ਹਾਂਜੀ, ਹੋ ਜਾਏਗਾ ਸਰ, ਸਾਰਾ ਕੁਝ ਹੋ ਜਾਂਦਾ ਸਰ। ਘੱਟੋ ਘੱਟ ਰੇਟ ਮਾ ਸਰ, ਬਹੁਤ ਘੱਟ ਹੋਲਸੇਲ ਰੇਟ ਹੈ ਸਰ।
ਹੂੰ ਹੋਲਸੇਲ ਰੇਟ ਤੇ।
ਹਾਂਜੀ ਹਾਂਜੀ ਸਰ।
ਤਾਂ ਬਿਲਕੁਲ ਸਾਡੇ ਨਾਲ ਦੁਕਾਨਦਾਰ ਨੇ। ਅ, ਸਰ, ਅ, ਕਿੰਨਾ ਕੁ ਇਸ ਜਗ੍ਹਾ ਉੱਤੇ ਤੁਹਾਨੂੰ ਮੁਸ਼ਕਲ ਵੀ ਹੋਇਆ, ਕਿੰਨਾ ਕੁ ਹੁਣ ਤੁਹਾਨੂੰ ਲੱਗਦਾ ਕਿ ਗ੍ਰਾਹਕਾਂ ਨੂੰ ਲੈ ਕੇ ਜਿਹੜਾ ਮੁਸ਼ਕਲ ਹੋ ਰਿਹਾ, ਕਿਉਂਕਿ ਦੁਕਾਨਾਂ ਹੀ ਲੱਭਣੀਆਂ ਔਖੀਆਂ ਸੀ ਕਿ ਚੰਡੀਗੜ੍ਹ ਤੋਂ ਜਦੋਂ ਉਠਾਇਆ ਗਿਆ, ਤਾਂ ਹੁਣ ਕਿੰਨਾ ਕੁ ਗ੍ਰਾਹਕਾਂ ਦਾ ਫਰਕ ਪਿਆ ਹੋਇਆ ਜਾਂ ਫਿਰ ਲੱਗਦਾ ਕਿ ਇਸ ਜਗ੍ਹਾ ਉੱਤੇ ਜਾਣ ਪਛਾਣ ਦੇ ਲੋਕ ਆਉਣਗੇ ਦੁਬਾਰੇ?
नहीं, अभी तो कोई ख़ास नहीं है, मतलब इतना नहीं है, लेकिन अब धीरे धीरे जो है होना शुरू हो रहा है।
ਪਤਾ ਲੱਗ ਰਿਹਾ ਲੋਕਾਂ ਨੂੰ।
कस्टमरों को पता लग रहा है तो आ रहे हैं दुकान।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਅ, ਦੁਕਾਨਾਂ ਨੇ ਜੋ ਕਿ ਚੰਡੀਗੜ੍ਹ ਦੇ ਫਰਨੀਚਰ ਮਾਰਕੀਟ ਤੋਂ ਉਠਾ ਦਿੱਤੀਆਂ ਸੀ, ਉਸ ਤੋਂ ਬਾਅਦ ਹੁਣ ਨਿਊ ਚੰਡੀਗੜ੍ਹ ਜੋ ਕਿ ਬੂਥਗੜ੍ਹ ਅ, ਲਾਈਟਾਂ ਨੇ, ਟ੍ਰੈਫਿਕ ਲਾਈਟਾਂ ਤੇ ਨਾਲ ਸਟੇਡੀਅਮ ਰੋਡ ਜੋ ਬੂਥਗੜ੍ਹ ਤੋਂ ਤੋਗਾ ਰੋਡ ਜਾਂਦਾ ਹੈ, ਚੰਡੀਗੜ੍ਹ ਰੋਡ ਜਿਸ ਨੂੰ ਟੱਚ ਕਰਦਾ ਹੈ, ਤਾਂ ਉਸ ਰੋਡ ਦੇ ਉੱਤੇ ਮਾਰਕੀਟ ਬਣ ਗਈ ਹੈ। ਤਾਂ ਇਸ ਮਾਰਕੀਟ ਦੇ ਵਿੱਚ ਹੁਣ ਤੁਸੀਂ ਕਿਸੇ ਵੀ ਤਰੀਕੇ ਦਾ ਸਮਾਨ ਖਰੀਦ ਸਕਦੇ ਹੋ, ਭਾਵੇਂ ਕਿਸੇ ਨੇ ਫਰਨੀਚਰ ਖਰੀਦਣਾ ਹੈ, ਭਾਵੇਂ ਪਲਾਈ ਖਰੀਦਣੀ ਹੈ, ਭਾਵੇਂ ਕੋਈ ਹਾਰਡਵੇਅਰ ਸਮਾਨ ਖਰੀਦਣਾ ਹੈ, ਜਾਂ ਫਿਰ ਆਪਾਂ ਗੱਲ ਕਰੀਏ ਇਸ ਜਗ੍ਹਾ ਉੱਤੇ ਕੋਈ ਮਾਰਬਲ ਖਰੀਦਣਾ ਹੈ। ਇਸ ਰੋਡ ਦੇ ਉੱਤੇ ਹਰ ਤਰੀਕੇ ਦੀਆਂ ਜਿਹੜੀਆਂ ਦੁਕਾਨਾਂ ਬਣ ਗਈਆਂ ਨੇ। ਪਾਰਕਿੰਗ ਨੂੰ ਲੈ ਕੇ ਬਹੁਤ ਸੌਖਾ ਹੋ ਗਿਆ। ਪੇ ਚੰਡੀਗੜ੍ਹ ਦੇ ਵਿੱਚ ਗੱਲ ਕਰੀਏ, ਪਾਰਕਿੰਗ ਨੂੰ ਲੈ ਕੇ ਬਹੁਤ ਰੌਲਾ ਪੈਂਦਾ ਸੀ ਕਿ ਗੱਡੀਆਂ ਖੜ੍ਹਨ ਦਾ ਉਸ ਜਗ੍ਹਾ ਉੱਤੇ ਮੁਸ਼ਕਲ ਹੁੰਦੀ ਹੈ, ਪਰ ਤੁਸੀਂ ਦੇਖੋ ਕਿ ਆਹ ਜਿਹੜੀ ਦੁਕਾਨਾਂ ਦੇ ਅੱਗੇ ਪਾਰਕਿੰਗ ਹੈ, ਤਾਂ ਇੱਥੇ ਭਾਵੇਂ ਚਾਰ ਚਾਰ ਗੱਡੀਆਂ ਇਕੱਠੀਆਂ ਖੜ੍ਹ ਜਾਣ ਤਾਂ ਵੀ ਪਾਰਕਿੰਗ ਬਹੁਤ ਵੱਡੀ ਹੋ ਜਾਏਗੀ। ਬੰਦੇ ਨੂੰ ਲੋਡ ਕਰਨਾ ਹੈ, ਕੋਈ ਫਰਨੀਚਰ ਲੋਡ ਕਰਨਾ ਹੈ, ਭਾਵੇਂ ਗੱਡੀ ਕੋਈ ਕਿ ਲਗਜ਼ਰੀ ਗੱਡੀ ਹੈ, ਤਾਂ ਮੇਨ ਹਾਈਵੇ ਹੈ, ਸਿਕਸ ਲਾਈਨ ਰੋਡ ਹੈ, ਤਾਂ ਇਸ ਰੋਡ ਦੇ ਉੱਤੇ ਕੋਈ ਪ੍ਰੋਬਲਮ ਹੁਣ ਨਹੀਂ ਆਏਗੀ ਕਿਸੇ ਨੂੰ ਅ, ਖਰੀਦਣ ਵਾਲੇ, ਜੋ ਫਰਨੀਚਰ ਖਰੀਦਣ ਵਾਲੇ ਨੇ, ਕਿਉਂਕਿ ਤਿਉਹਾਰਾਂ ਸਮੇਂ ਹਰ ਬੰਦਾ ਸੋਚਦਾ ਕਿ ਆਪਣੇ ਤਿਉਹਾਰਾਂ ਦੇ ਵਿੱਚ ਨਵਾਂ ਫਰਨੀਚਰ ਜਾਂ ਨਵਾਂ ਕੋਈ ਇਸ ਤਰੀਕੇ ਦੇ ਆਈਟਮ ਆਪਾਂ ਲਵੇਂ ਲਈਏ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਮਾਰਕੀਟ ਜਿਹੜੀ ਅਸੀਂ ਉਸ ਦੀ ਖਬਰ ਦਿਖਾਈ ਹੈ ਕਿ ਤੁਹਾਨੂੰ ਚੰਡੀਗੜ੍ਹ ਤੋਂ ਸ਼ਿਫਟ ਹੋ ਕੇ ਇਹ ਨਿਊ ਚੰਡੀਗੜ੍ਹ ਦੇ ਵਿੱਚ ਆ ਗਈ ਹੈ। ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਤਾਂ ਤੁਸੀਂ ਵੀ ਆਪਣਾ ਇਸ ਜਗ੍ਹਾ ਉੱਤੇ ਘਰ ਦਾ ਫਰਨੀਚਰ ਜਾਂ ਕੋਈ ਹੋਰ ਸਮਾਨ ਖਰੀਦ ਸਕਦੇ ਹੋ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।